ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਤੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜੈ ਦਿਵਸ gurbani ਗਾਵੈ, ਬਹਿੰਦਿਆਂ ਉਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂਗੋਬਿੰਦਸਿੰਘ ਸਾਹਿਬ ਜੀ ਮਹਾਰਾਜ ਜੋ ਕਲਯੁਗੀ ਜੀਵਾਂ ਨੂੰ ਤਾਰਦੇ ਹੋਏ ਆਪਣੇ ਜਾਨ ਤੋਂ ਪਿਆਰੇ ਸਿੱਖਾਂ ਨੂੰ ਕਲਯੁਗ ਦੇ ਝੱਖੜ ਝੋਲਿਆਂ ਤੋਂ ਬਚਾਉਣ ਦੇ ਲਈ ਨਿੱਤ ਨਵੇਂ ਕੌਤਕ ਕਰਦੇ ਰਹਿੰਦੇ ਸਨ ਅਤੇ ਉਹਨਾਂ ਨੂੰ gurbani ਦਾ ਉਪਦੇਸ਼ ਦੇ ਕੇ ਜੀਵਨ ਮੁਕਤ ਕਰਦੇ ਸਨ। ਸੋ ਆਪਾਂ ਇਸ਼ਨਾਨ ਦਾ ਜੋ ਫਲ ਹੈ ਉਸ ਦੇ ਮਹੱਤਵ ਦੇ ਬਾਰੇ ਵਿਚਾਰ ਕਰਾਂਗੇ ਕਿ ਗੁਰੂਗੋਬਿੰਦਸਿੰਘ ਸਾਹਿਬ ਜੀ ਮਹਾਰਾਜ ਕਿਸ ਤਰ੍ਹਾਂ ਆਪਣੇ ਪਿਆਰੇ ਸਿੱਖਾਂ ਨੂੰ ਇਸ਼ਨਾਨ ਦਾ ਮਹਾਤਮ ਸਮਝਾਉਂਦੇ ਹਨ।
ਸਾਰੀ ਸੰਗਤ ਇੱਕ ਵਾਰੀ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਤਾਂ ਇੱਕ ਵਾਰੀ ਮਾਘ ਦੇ ਮਹੀਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਦੀਵਾਨ ਲੱਗਿਆ ਹੋਇਆ ਸੀ। ਬਹੁਤ ਸਾਰੇ ਇਸਤਰੀ ਅਤੇ ਪੁਰਸ਼ ਇਸ਼ਨਾਨ ਕਰਕੇ ਆਏ ਸਨ ਅਤੇ ਸਰਦੀ ਦੇ ਨਾਲ ਸਾਰੇ ਕੰਬ ਰਹੇ ਸਨ। ਤਾਂ ਸਤਿਗੁਰਾਂ ਦੇ ਪਾਸ ਬੈਠੇ ਕੁਝ ਸਿੱਖਾਂ ਨੇ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਹੋਰਾਂ ਮਹੀਨਿਆਂ ਦੇ ਵਿੱਚ ਇਸ਼ਨਾਨ ਜਦੋਂ ਜੀ ਕਰੇ ਉਦੋਂ ਕਰ ਲਿਆ ਜਾਵੇ, ਤਾਂ ਇਸ ਦਾ ਕੀ ਕਾਰਨ ਹੈ? ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਫਰਮਾਇਆ ਕਿ ਹੇ ਭਾਈ ਸਿੱਖੋ, ਇਹ ਜਗਤ ਦੀ ਨਿਤ ਹੀ ਦੇਖਾ ਦੇਖੀ ਹੈ ਕਿ ਪੁਰਸ਼ ਨੂੰ ਨਿਤ ਹੀ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਈ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਜਿਹੜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾਮ ਸਿਮਰਨ ਅਥਵਾ gurbani ਦਾ ਪਾਠ ਕਰਦਾ ਹੈ, ਉਸ ਦਾ ਇਸ਼ਨਾਨ ਸਫਲਾ ਹੈ, ਨਹੀਂ ਤਾਂ ਸਰੀਰ ਦੀ ਮੈਲ ਲਾਹੁਣ ਵਾਲੀ ਗੱਲ ਹੈ। ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਜਪਣ ਦਾ ਫਲ ਨਿਤ ਜੱਗ ਦੇ ਬਰਾਬਰ ਹੁੰਦਾ ਹੈ। ਜਿਸ ਤਰ੍ਹਾਂ ਕੋਈ ਵੱਡਾ ਜੱਗ ਕਰ ਲੈਂਦਾ ਹੈ, ਉਸ ਦਾ ਫਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾਮ ਜਪਣ ਦਾ ਹੈ ਨਿਤ ਦਾ। ਚੌਥੇ ਪਹਿਰ ਸਵਾ ਕੈ ਸੁਰਤਿਆ ਉਪਜਿਆ ਚਾਉ, ਤਿੰਨਾਂ ਦਰਿਆਵਾਂ ਸੋ ਦੋਸਤੀ ਮਨ ਮੁਖ ਸੱਚਾ ਨਾਉ। ਇਸ ਪਿੱਛੋਂ ਇਸ਼ਨਾਨ ਕਰਨ ਦਾ ਫਲ ਘੜੀ ਪ੍ਰਤੀ ਘਟਦਾ ਜਾਂਦਾ ਹੈ, ਜੈਸਾ ਕਿ ਪਹਿਰ ਪਿੱਛੋਂ ਇੱਕ ਘੜੀ ਘੱਟ ਇਸ਼ਨਾਨ ਕਰਨ ਦਾ ਫਲ ਅਸ਼ਵਮੇਧ ਜਗ ਦਾ ਹੁੰਦਾ ਹੈ। ਦੋ ਘੜੀ ਘਟੇ ਦਾ ਫਲ ਗੋਮੇਧ ਜਗ ਦਾ ਹੁੰਦਾ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਸਮਝਾ ਰਹੇ ਹਨ। ਤੇ ਜਦੋਂ ਤੀਜੀ ਘੜੀ ਘਟ ਜਾਵੇ, ਉਸ ਇਸ਼ਨਾਨ ਦਾ ਫਲ ਹੰਤਰੀ, ਜਿਸ ਤਰ੍ਹਾਂ ਕੋਈ ਵੇਦ ਮੰਤਰ ਪੜ੍ਹ ਕੇ ਅਗਨੀ ਵਿੱਚ ਘਿਓ ਆਦਿ ਪਾਉਂਦੇ ਹਨ ਅਤੇ ਜਾਪ ਕਰਦੇ ਰਹਿੰਦੇ ਹਨ, ਇਸ ਦਾ ਫਲ ਤੀਜੀ ਘੜੀ ਘਟਦੇ ਇਸ਼ਨਾਨ ਕਰਨ ਦੇ ਨਾਲ ਹੁੰਦਾ ਹੈ।
ਤੇ ਜਦੋਂ ਚੌਥੀ ਘੜੀ ਘਟਿਆਂ ਇਸ਼ਨਾਨ ਕੀਤੇ ਦਾ ਫਲ ਸੋਨੇ ਦਾ ਦਾਨ ਹੁੰਦਾ ਹੈ। ਜਿਸ ਤਰ੍ਹਾਂ ਕੋਈ ਸੋਨਾ ਦਾਨ ਕਰ ਦਿੰਦਾ ਹੈ, ਉਤਨਾ ਫਲ ਚਾਰ ਘੜੀਆਂ ਘਟੇ ਇਸ਼ਨਾਨ ਕਰਨ ਦਾ ਹੁੰਦਾ ਹੈ। ਪੰਜਵੀਂ ਘੜੀ ਦੇ ਘਟੇ ਇਸ਼ਨਾਨ ਕੀਤੇ ਦਾ ਫਲ ਚਾਂਦੀ ਦਾ ਦਾਨ ਹੁੰਦਾ ਹੈ। ਜਿਸ ਤਰ੍ਹਾਂ ਕੋਈ ਚਾਂਦੀ ਨੂੰ ਦਾਨ ਕਰਦਾ ਹੈ, ਪੰਜ ਘੜੀਆਂ ਪਹਿਰ ਘਟ ਜਾਵੇ, ਉਸ ਇਸ਼ਨਾਨ ਦਾ ਫਲ ਹੁੰਦਾ ਹੈ। ਛੇਵੀਂ ਘੜੀ ਦੇ ਘਟਿਆਂ ਦੁੱਧ ਦਾ ਦਾਨ ਤੇ ਸੱਤਵੀਂ ਘੜੀ ਦੇ ਘਟਿਆਂ ਤਾਂਬੇ ਦਾਨ ਦਾ ਫਲ ਪ੍ਰਾਪਤ ਹੁੰਦਾ ਹੈ। ਅੱਠਵੀਂ ਘੜੀ ਦੇ ਘਟਿਆਂ ਅਰਥਾਤ ਸੂਰਜ ਦੀ ਕਿਰਨ ਨਿਕਲਣ ਵੇਲੇ ਇਸ਼ਨਾਨ ਕਰਨ ਦਾ ਫਲ ਜਲ ਦਾਨ ਦੇ ਬਰਾਬਰ ਹੁੰਦਾ ਹੈ। ਜਿਹੜਾ ਇਸਤਰੀ ਪੁਰਸ਼ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਨਾਮ ਨਹੀਂ ਲੈਂਦਾ, ਉਸ ਦਾ ਆਪਣਾ ਸਰੀਰ ਧੋ ਲੈਣ ਤੋਂ ਬਿਨਾਂ ਹੋਰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜਾ ਨੇ ਆਪਾਂ ਨੂੰ ਦੱਸਿਆ ਹੈ ਕਿ ਜੋ ਕਿ ਇਸਤਰੀ ਪੁਰਸ਼ ਪ੍ਰਾਤঃ ਕਾਲ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦਾ ਹੈ, ਉਸ ਨੂੰ ਇਹ ਸਾਰੇ ਮਹਾਤਮ ਪ੍ਰਾਪਤ ਹੁੰਦੇ ਹਨ। ਜਿਸ ਤਰ੍ਹਾਂ ਘੜੀਆਂ ਘਟਣ ਦੇ ਨਾਲ ਇਸ਼ਨਾਨ ਕਰਦਾ ਹੈ ਤਾਂ ਉਸ ਨੂੰ ਇਸ ਤਰ੍ਹਾਂ ਦਾ ਮਹਾਤਮ ਜਾਂ ਫਲ ਮਿਲਦਾ ਹੈ। ਅਤੇ ਜੋ ਕੋਈ ਵੀ ਚਾਹੇ ਅੰਮ੍ਰਿਤ ਵੇਲੇ ਨਹਾ ਲਵੇ, ਪਹਿਰ ਰਾਤ ਰਹਿੰਦੀ ਉੱਠ ਕੇ ਨਹਾ ਲਵੇ, ਅਗਰ ਉਹ ਪਰਮਾਤਮਾ ਦਾ ਨਾਮ ਨਹੀਂ ਲੈਂਦਾ ਤਾਂ ਉਸ ਦੇ ਇਸ਼ਨਾਨ ਕਰਨ ਦਾ ਫਲ ਸਿਰਫ ਸਰੀਰ ਦੀ ਮੈਲ ਲਾਹੁਣ ਦੇ ਬਰਾਬਰ ਹੈ। ਸੋ ਪਿਆਰੇ ਗੁਰਸਿੱਖੋ, ਅੱਜ ਆਪਾਂ ਇਹ ਨਿਮਾਣੀ ਕੋਸ਼ਿਸ਼ ਕੀਤੀ ਹੈ ਕਿ ਇਸ਼ਨਾਨ ਦਾ ਫਲ ਕੀ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੇ ਪਿਆਰੇ ਸਿੱਖਾਂ ਨੂੰ ਸਮਝਾਇਆ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।